ਜਿੱਥੇ ਕਦੇ ਕਣਕ ਤੇ ਝੋਨਾ ਲਹਿਰਾਂ ਮਾਰਦੇ ਸਨ, ਉੱਥੇ ਹੁਣ ਲੀਚੀ ਦੇ ਰਸੀਲੇ ਫਲ ਮਿੱਠੀ ਮਹਿਕ ਫੈਲਾ ਰਹੇ ਨੇ। ਬਟਾਲਾ ਦੇ ਪੇਂਡੂ ਇਲਾਕੇ ਵਿੱਚ ਹੁਣ ਖੇਤੀਬਾੜੀ ਦਾ ਰੁੱਖ ਬਦਲ ਰਿਹਾ ਹੈ ਤੇ ਜਿਹੜਾ ਰਾਹ ਫੜਿਆ ਹੈ ਜਹੀਰ ਖਾਨ ਨੇ, ਉਹ ਬਣ ਰਿਹਾ ਹੈ ਨਵੇਂ ਕਿਸਾਨਾਂ ਲਈ ਪ੍ਰੇਰਨਾ। ਉਹ ਤੁਹਾਨੂੰ ਦੱਸਦੇ ਹਾਂ ਕਿਉਂ। ਜਹੀਰ ਖਾਨ ਨੇ ਦੱਸਿਆ ਕਿ ਸਾਡੀ ਜ਼ਮੀਨ 'ਚੋਂ ਕਦੇ ਝੋਨਾ ਕੱਢਦੇ ਸੀ, ਪਰ ਹੁਣ ਲੀਚੀ ਦੇ ਬਾਗਾਂ 'ਚੋਂ ਸੋਨਾ ਕੱਢ ਰਹੇ ਹਾਂ। ਮਿਹਨਤ ਤਾਂ ਹਰ ਫਲ 'ਚੋਂ ਹੁੰਦੀ ਹੈ, ਪਰ ਲੀਚੀ 'ਚੋਂ ਮੂਲ ਲਾਭ ਕਾਫੀ ਵਧੀਆ ਰਿਹਾ ਹੈ। ਹੋਰ ਵੀ ਕਿਸਾਨ ਮੇਰੇ ਤੋਂ ਆ ਕੇ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਜਹੀਰ ਖਾਨ ਨੇ ਸੱਤਰ ਕਿੱਲੇ ਤੋਂ ਵੱਧ ਜ਼ਮੀਨ ਲੈ ਕੇ ਲੀਚੀ ਦੀ ਬਾਗਬਾਨੀ ਦੀ ਸ਼ੁਰੂਆਤ ਕੀਤੀ ਹੈ। ਉਹ ਦੱਸਦੇ ਹਨ ਕਿ ਲੀਚੀ ਦੀ ਮੰਗ ਮਾਰਕੀਟ ਵਿੱਚ ਕਾਫੀ ਤੇਜ਼ੀ ਨਾਲ ਵੱਧ ਰਹੀ ਹੈ ਤੇ ਜਿਹੜਾ ਕਿਸਾਨ ਸਮੇਂ ਨਾਲ ਚੱਲਿਆ, ਉਹੀ ਹੀ ਅੱਗੇ ਵਧਿਆ ਤੇ ਇਸ ਦੇ ਨਾਲ ਕਾਫੀ ਸਾਨੂੰ ਮੁਨਾਫਾ ਵੀ ਹੋ ਰਿਹਾ ਹੈ। ਉਧਰ ਰਵਾਇਤੀ ਕਣਕ ਝੋਨੇ ਦੇ ਚੱਕਰ ਵਿੱਚੋਂ ਅਜੇ ਵੀ ਕਈ ਕਿਸਾਨ ਫਸੇ ਹੋਏ ਹਨ, ਪਰ ਜਿਹੜੇ ਕਿਸਾਨ ਵਿਕਲਪ ਖੇਤੀ ਵੱਲ ਪੈਰ ਪਾ ਰਹੇ ਹਨ, ਉਹ ਨਫਾ ਵੀ ਕਮਾ ਰਹੇ ਹਨ ਤੇ ਖੁਸ਼ਹਾਲੀ ਵੀ ਕਮਾ ਰਹੇ ਹਨ।
ਭਾਜੀ, ਕੀ ਨਾਮ ਤੁਹਾਡਾ?
मेरा नाम जहीर खान जी।
ਜਹੀਰ ਖਾਨ ਜੀ, ਕਾਹਦੀ ਖੇਤੀ ਕਰਦੇ ਤੁਸੀਂ?
हम बागवानी का काम करते हैं जी।
ਕਿਆ ਕਰਦੇ?
लीची का, आम का, अमरूद का, ये काम करते हैं।
ਹੁਣ ਕਾਹਦਾ ਕਰਦੇ ਪਏ ਇਸ ਟਾਈਮ, ਕਿਹੜਾ ਸੀਜ਼ਨ ਹੈ?
अब लीची का चलता है जी।
ਕੀ ਖਾਸੀਅਤ ਹੈ ਇੱਧਰ ਦੀ ਲੀਚੀ?
लीची का काम तो बहुत बढ़िया काम है जी, अगर अंधेरी से थोड़ा बचा रहे तो बहुत बढ़िया काम है।
ਕਿੰਨੇ ਏਕੜ ਜ਼ਮੀਨ ਲੈਂਦੇ ਤੁਸੀਂ ਇੱਥੇ ਜਿਹੜੀ ਕਰਦੇ?
ये हमारे पास दो एकड़ ज़मीन है जी,
ਜ਼ਿਲ੍ਹਾ ਆਂਦੇ ਕਿੱਥੋਂ ਤੁਸੀਂ?
सहारनपुर डिस्ट्रिक्ट।
ਹਾਂਜੀ।
इधर आपका साड़ा सारा सारा ही परिवार आता है अपना, लीची का काम करते हैं। मैं सन चौरासी से इधर रहता हूँ। हाँ, लीची का ही काम करते हैं, ज़्यादा आम का काम करते हैं।
ਜਿਹੜੀ ਲੀਚੀ ਹੈ, ਕਿੰਨੀ ਨਿਕਲ ਜਾਂਦੀ ਫਿਰ ਇਹ?
ये बूटे के हिसाब नाल है, जितना बूटा का ਵਧੀਆ ਆਕਾਰ ਹੋਊਗਾ ਉਨਾ ਹੀ ਵਧੀਆ ਫਲ ਦਊਗਾ। ਜੇ ਇਸਕੀ ਗੁੱਡੀ ਗਾਡੀ ਕਰੂਗਾ, ਟਾਈਮ ਤੇ ਪਾਣੀ ਦਊਗਾ। ਪਾਣੀ ਨੂੰ ਇੱਕ ਸਾਲ ਤੇ ਇੱਕ ਵਾਰ ਚਾਹੀਦਾ ਹੈ।
ਇਹਦੀ ਦੇਖ ਰੇਖ ਫਿਰ ਕਿਸ ਤਰ੍ਹਾਂ ਕਰਦੇ ਆ?
देख रेख ਇੱਥੇ ਪੱਕੇ ਪੜੇ हैं, इधर ही करते हैं आपा। ये फिर इसके बाद अमरूद का काम करना शुरू कर देते हैं।
ਜਿਹੜੀ ਲੀਚੀ ਹੈ, ਲੀਚੀ ਕਹਿੰਦੇ ਜਿਹੜੀ ਗੁਰਦਾਸਪੁਰ ਦੀ, ਬਟਾਲੇ ਦੀ ਹੈ, ਜਿਹੜੀ ਗੁਰ- ਜ਼ਿਲ੍ਹਾ ਗੁਰਦਾਸਪੁਰ ਦੀ, ਕਹਿੰਦੇ ਲੀਚੀ ਫੇਮਸ ਹੈਗੀ ਹੈ।
हाँ जी, हाँ जी, बहुत बढ़िया है। ये वैरायटी होती है देहरादूनी, कलकत्ती ते श्री लैक्स, तीन वैरायटियाँ होती है ਜਿਹੜੀ ਵਧੀਆ होती है।
ਉਹ ਇੱਧਰ ਹੀ ਹੁੰਦੀ ਹੈ?
ये इधर ही होती है जी। हाँ जी, ये पाली बहुत अच्छी है जी। इधर तो कोई भी बूटा ला दो, वो सब बढ़िया होता है जी।
ਫਿਰ ਲੀਚੀ ਇੱਥੋਂ ਕਿੱਥੇ ਕਿੱਥੇ ਜਾਂਦੀ ਹੈ ਜਿਹੜੀ ਇੱਥੇ?
ये बाहर जाती है, इधर भी लोकल भी बिकती है, बाकी अपना माल जेड़ा है विशाखा पटना जाता है जी।
ਤੇ ਇੰਡੀਆ ਤੋਂ ਬਾਹਰ ਵੀ ਜਾਂਦਾ ਕਿਤੇ?
हाँ जी, हाँ जी, हाँ जी, हाँ जी, हाँ जी, बाहर भी जाता है।
ਤੇ ਕਿੰਨੀ ਕੁ ਡਿਮਾਂਡ ਰਹਿੰਦੀ ਲੋਕਾਂ ਦੀ ਇੱਥੇ ਆਣ ਕੇ?
बहुत डिमांड होती है। देखो, अभी मैं मेरे ਮੁੰਡੇ ने लाई है रेहड़ी, वो बे- बिक्री बिक्री है उधर रोड ਤੇ ਖਲੋ ਕੇ। इधर बड़े कस्टमर आते हैं।
ਅੱਛਾ, ਵਿਕਦੀ ਨਾਲ ਨਾਲ ਵੇਚੀ ਵੀ ਵੇਚਦੇ ਵੀ?
हाँ जी, हाँ जी, हाँ जी, हाँ जी, हाँ जी। फ्रेश माल मिल, मिलता है इधर, ताज़ा ताज़ा बिकता है और फ्रेश ही बंदे खाते हैं आके लेके।
ਵਪਾਰ ਵਪਾਰੀ ਵੀ ਆਉਂਦੇ ਆ?
बहुत व्यापारी आते हैं, ਬਾਹਰੋਂ बा- व्यापारी आते हैं, वो अपना रेट कर लेते हैं, फिर उन्होंने ला ला के देते रहते हैं, वो अपनी गाड़ी से बाहर ले जाते हैं।
ਇਹਦੀ ਜਿਹੜੀ ਮੰਡੀਕਰਨ ਉਹ ਕਿਸ ਤਰ੍ਹਾਂ ਕਰਦੇ ਫਿਰ?
मंडी पूरे दि- दिहाड़ी तोड़ते हैं, शाम ਨੂੰ चार बजे मंडी लोडिंग कर देते हैं। ਜਿੱਥੇ भी भेजनी है, वो ਜਿੰਨੀ दूर भेजनी है, उसी टाइम ਨਾਲ ਹਿਸਾਬ ਨਾਲ भेजते हैं।
ਦੇਖਿਆ ਜਾਏ ਤਾਂ ਵੀ ਦੇਖਿਆ ਪਰਿਵਾਰ ਤੁਹਾਡਾ ਸਾਰਾ ਲੱਗਾ ਦਾ, ਫਿਰ ਇਹ ਲੀਚੀ ਦੇ ਸੀਜ਼ਨ ਨਾਲ ਆਉਂਦੇ ਕਿ ਇੱਥੇ ਹੀ ਬਾਰਾਂ ਮਹੀਨੇ ਤੁਸੀਂ ਬਟਾਲੇ?
ਇੱਥੇ ही बारह महीने रहते हैं जी। और भी बाग हैं अपने पास, कई बाग हैं, आठ दस बाग हो रहे हैं। गुरदासपुर में भी है, इधर बटाले में भी है, आशापुरे में भी है, शाहपुर पिंड भी है, उधर भी है अपने को।
ਫਿਰ ਲੀਚੀ ਦਾ ਕਾਰੋਬਾਰ 'ਚ ਚੰਗਾ ਮੁਨਾਫਾ ਵੀ ਹੁੰਦਾ ਕਿ ਨਹੀਂ ਹੁੰਦਾ? ਇਹ ਕਿਉਂਕਿ ਲੋਕੀ ਕਹਿੰਦੇ ਘੱਟ ਘਾਟੇ ਵਾਲਾ ਸੌਦਾ ਖੇਤੀ,
ਨਹੀਂ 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 ਸਾਨੂੰ ਤਾਂ ਅੱਜ ਤੱਕ ਕੋਈ ਘਾਟਾ ਨਹੀਂ ਹੋਇਆ ਹੈ ਜੀ। ਦੇਖੋ, ਮਾਲਕ ਵੀ ਆਪਣੇ ਨਾਲ ਪਿਆਰ ਬਹੁਤ ਸੇ ਰਹਿੰਦਾ ਹੈ। ਮਾਲਕ ਵੀ ਅਗਰ ਕੋਈ ਹੈਲਪ ਕਰ देता है, अगर नुकसान ਸਾਨੂੰ होता है, वो भी अपना ध्यान रखता है।
ਪਰ ਕਦੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
नहीं नहीं नहीं, नुकसान नहीं होया।
ਜਿਸ ਤਰ੍ਹਾਂ ਹਨੇਰੀ ਨੂਰੀ ਆ ਜਾਂਦੀ, ਇਹਦੇ ਨਾਲ ਕੋਈ ਝਾੜ ਝੂੜ ਦਾ ਫਰਕ ਪੈਂਦਾ?
ਇੱਦਾਂ ये फल छोटा होता है, ਇੱਦਾਂ ਅੰਧੇਰੀ ਤੇ कोई वो नहीं होता है, थोड़ा कलर पे फर्क पड़ जाता है और कुछ नहीं होता है। आम आम अंधेरी से झड़ जाता है आम।
ਤੇ ਜਦੋਂ ਬਰਸਾਤ ਪੈਂਦੀ ਹੈ ਜਾਂ ਇਹਦੇ ਪਾਣੀ ਦੇ ਪਾਣੀ ਦੇ ਇਹ ਪਾਣੀ ਨੂੰ ਕਿੱਦਾਂ ਵੇਖਦੇ, ਇਹਦੇ ਵਿੱਚ ਜਿਹੜਾ ਪਾਣੀ ਲਾਣਾ ਪੈਂਦਾ ਫਿਰ ਉਹ ਕਿਸ ਤਰ੍ਹਾਂ ਲਗਾਉਂਦੇ ਤੁਸੀਂ, ਕਿੰਨਾ ਪਾਣੀ ਲੱਗਦਾ ਜੀ?
ਪਾਣੀ ਪਾਣੀ ਇਹਨੂੰ ਜਿੰਨਾ ਦੇ ਦਿਓ ਉਨਾ ਹੀ ਵਧੀਆ ਹੈ ਜੀ। ਪਾਣੀ ਪਾਣੀ ਦੀ ਜਿੰਨੀ ਇਹਨੂੰ ਜਿੰਨਾ ਦਿਓਗੇ ਉਨਾ ਹੀ ਵਧੀਆ ਹੈ। ਚਾਹੇ ਇਹਨੂੰ ਚਾਰ ਫੁੱਟ ਪਾਣੀ ਮਿਲ ਜਾਓ, ਪੰਜ ਫੁੱਟ ਪਾਣੀ ਮਿਲ ਜਾਓ, कोई दिक्कत नहीं है, कोई परेशानी नहीं है। और साल में बस ਜਿਸ ਵੇਲੇ ਫਲ ਆਂਦਾ ਹੈ, ਉਸੀ ਵੇਲੇ ਪਾਣੀ आता है इसमें। उस ਵੇਲੇ ਚਾਹੇ रोज पानी दे दो, बाकी उसके बाद पहले ना आगे ना पीछे पानी नहीं दे सकते फिर।
ਕਿੰਨੇ ਚਿਰ ਦੀ ਫਸਲ ਹੈ ਇਹ ਵਾਲੀ ਹੈਗੀ?
ये ज़्यादा ज़्यादा एक महीना चलती है जी, बस।
ਇੱਕ ਮਹੀਨੇ ਦੇ ਵਿੱਚ।
हाँ जी, हाँ जी, हाँ जी।
ਜਿਹੜੇ ਇੱਥੇ ਰੇਹੜੀਆਂ ਰੂੜੀਆਂ ਲਗਾਉਂਦੇ, ਉਹ ਵੀ ਇੱਥੋਂ ਲੈ ਕੇ ਜਾਂਦੇ ਫਿਰ?
सब ਸੂਰ ਪੂਰਾ।